ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 16x7 ਦਾ ਟਰਾਲਾ ਵਿਕਾਊ ਆ, 2025 ਮਾਡਲ, 3 ਫੁੱਟ bed, plasma bed, 2K paint, area Jalandhar Hoshiarpur road, ਸ਼ਾਮ 84, ਰੇਟ 2,76,000। 78145 02250 ਇਸ ਨੰਬਰ ਤੇ ਫੋਨ ਕਰਕੇ 16x7 ਦਾ ਟਰਾਲਾ 2025 ਮਾਡਲ 2,76,000 ਰੁਪਏ ਦੇ ਵਿੱਚ ਤੁਸੀਂ ਟਰਾਲੇ ਨੂੰ ਖਰੀਦ ਸਕਦੇ ਹੋ। ਨਵਾਂ ਟਰਾਲਾ ਵਿਕਾਊ ਹੈ ਜੀ, ਡਬਲ ਜੈਕ ਵਾਲਾ 16x7 ਦਾ, ਨਵੇਂ ਟਾਇਰ JK ਦੇ, weight 38 quintal, area New Chandigarh Mohali, rate 4,75,000 ਰੁਪਏ ਡਿਮਾਂਡ ਹੈ ਜੀ। 4,75,000 ਰੁਪਏ ਡਿਮਾਂਡ ਰੱਖੀ ਗਈ ਹੈ। ਤੇ 88838 3033, 88838 3033 ਇਸ ਨੰਬਰ ਤੇ ਫੋਨ ਕਰਕੇ ਨਵਾਂ ਟਰਾਲਾ ਡਬਲ ਜੈਕ ਵਾਲਾ 16x7 ਦਾ ਨਿਊ ਚੰਡੀਗੜ੍ਹ ਮੋਹਾਲੀ ਦੇ ਵਿੱਚ ਖੜਾ, ਤੁਸੀਂ ਜਾ ਕੇ ਚੈੱਕ ਕਰਕੇ 4,75,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। i10 ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ i10 Magna ਗੱਡੀ ਹੈ ਜੀ। ਟੱਚ ਸਕਰੀਨ, ਸਾਰੀ power, back camera, centre lock, rate ਹੈ ਜੀ 1.5 ਲੱਖ ਰੁਪਇਆ, 1.5 ਲੱਖ ਰੁਪਇਆ ਰੇਟ ਰੱਖੇ ਗਏ ਜੀ। ਬਾਕੀ ਜੇਕਰ ਆਪਾਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਹੈਗੀ, ਨਾ ਕੋਈ ਐਕਸੀਡੈਂਟ ਨੇ ਜੀ। ਤੇ ਏਰੀਆ ਸੰਗਰੂਰ ਹੈ। 99148 52951 ਇਸ ਨੰਬਰ ਤੇ ਫੋਨ ਕਰਕੇ ਤੁਸੀਂ i10 ਗੱਡੀ ਨੂੰ ਖਰੀਦ ਸਕਦੇ ਹੋ। 260 ਗਜ਼ ਦਾ ਪਲਾਟ ਵਿਕਾਊ ਆ, 35 ਬਾਏ 60 ਏਰੀਆ ਜੀ, ਪਿੰਡ ਡੇਹਲੋਂ ਲੁਧਿਆਣਾ, ਰੇਟ 10,50,000 ਰੁਪਇਆ ਡਿਮਾਂਡ ਹੈ ਜੀ। 15 ਫੁੱਟ ਰਾਸਤਾ, 35 ਫੁੱਟ ਫਰੰਟ ਹੈ ਰੋਡ ਦੇ ਨਾਲ। 78884 04127 ਇਸ ਨੰਬਰ ਤੇ ਫੋਨ ਕਰਕੇ ਤੁਸੀਂ 260 ਗਜ਼ ਦਾ ਪਲਾਟ ਹੈ ਜਿਹੜਾ ਤੁਸੀਂ 10,50,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਇਸ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਹੋ ਜਿਹਾ ਰਸਤਾ ਹੈ, ਕਿਹੋ ਜਿਹੀ ਮਤਲਬ ਪਲਾਟ ਹੈ, ਤੁਸੀਂ ਦੇਖ ਸਕਦੇ ਹੋ। ਸਾਨੂੰ ਭਵਾਨੀਗੜ੍ਹ ਧੂਰੀ ਏਰੀਏ 'ਚ 12 ਤੋਂ 13 ਵਿੱਘੇ ਜ਼ਮੀਨ ਚਾਹੀਦੀ ਹੈ, ਕੱਲਿਆਂ ਦੀ ਮੋਟਰ ਹੋਵੇ ਤੇ 37.5 ਵਿੱਘੇ ਜ਼ਮੀਨ ਵਿਕਾਊ ਹੈ। ਇਹਨਾਂ ਵੀਰਾਂ ਨੂੰ ਜ਼ਮੀਨ ਚਾਹੀਦੀ ਵੀ ਹੈ ਤੇ ਇਹਨਾਂ ਦੇ ਕੋਲੇ ਵਿਕਾਊ ਵੀ ਹੈ। ਏਰੀਆ ਮਲੇਰਕੋਟਲਾ, ਕੱਲਿਆਂ ਦੀ ਮੋਟਰ ਹੈ ਜੀ। ਤੇ ਤੁਸੀਂ ਆਹ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਜਾਣਕਾਰੀ ਲੈ ਸਕਦੇ ਹੋ, 8437716991। ਇਸ ਨੰਬਰ ਤੇ ਫੋਨ ਕਰਕੇ ਤੁਸੀਂ 37.5 ਵਿੱਘੇ ਜ਼ਮੀਨ ਖਰੀਦ ਸਕਦੇ ਹੋ ਜੀ। ਤੇ ਬਾਕੀ ਇਹਨਾਂ ਵੀਰਾਂ ਨੂੰ ਜ਼ਮੀਨ ਚਾਹੀਦੀ ਵੀ ਹੈ, ਜੇਕਰ ਕੋਈ ਵੇਚਦਾ ਹੋਵੇ ਤੇ ਇਹਨਾਂ ਨਾਲ ਉਹ ਵੀ ਸੰਪਰਕ ਕਰ ਸਕਦਾ ਹੈ।
ਨੀਲੀ ਰਾਵੀ ਦੀ ਮੱਝ ਵਿਕਾਊ ਆ, ਦੂਜੇ ਸੂਏ ਸੂਣਾ, ਇੱਕ ਹਫ਼ਤਾ ਸੂਣ ਚ ਹਜੇ, ਏਰੀਆ ਪਿੰਡ ਮੰਡੀ ਕਲਾਂ ਬਠਿੰਡਾ। ਰੇਟ ਦੀ ਗੱਲ ਕਰੀਏ ਤਾਂ 1,80,000 ਰੁਪਏ ਰੇਟ ਰੱਖੇ ਗਿਆ ਜੀ ਤੇ ਨੰਬਰ ਮਾਲਕ ਵੀਰ ਦਾ ਤੁਸੀਂ ਨੋਟ ਕਰ ਲਓ। ਇਸ ਨੰਬਰ ਤੇ ਫੋਨ ਕਰਕੇ ਨੀਲੀ ਰਾਵੀ ਦੀ ਮੱਝ ਤੁਸੀਂ ਖਰੀਦ ਸਕਦੇ ਹੋ ਜੀ। ਰੇਟ ਇਹਦਾ ਹੈਗਾ 1,80,000, ਏਰੀਆ ਪਿੰਡ ਮੰਡੀ ਕਲਾਂ ਬਠਿੰਡਾ, 9876391874। ਇਸ ਨੰਬਰ ਤੇ ਫੋਨ ਕਰਕੇ ਨੀਲੀ ਰਾਵੀ ਦੀ ਮੱਝ ਤੁਸੀਂ 1,80,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ ਤੇ ਹਰ ਇੱਕ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕੇ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਸਕਾਰਪੀਓ S10 ਗੱਡੀ ਵਿਕਾਊ ਆ। ਗੱਡੀ 2015 ਮਾਡਲ, NRI ਵੀਰ ਦੀ ਗੱਡੀ ਹੈ ਇਹ। ਏਰੀਆ ਸੁਲਤਾਨ ਵਿੰਡ ਰੋਡ ਨੇੜੇ ਵੀ ਡਿਵੀਜ਼ਨ ਥਾਣਾ, ਪਿੱਛੇ ਗਵਰਨਮੈਂਟ ਸਕੂਲ ਹੈ ਜੀ। ਤੇ ਰੇਟ ਹੈ 9 ਲੱਖ ਰੁਪਏ, 9 ਲੱਖ ਰੁਪਏ ਡਿਮਾਂਡ ਹੈ ਜੀ ਤੇ ਬਾਕੀ ਵਾਧਾ ਘਾਟਾ ਮੌਕੇ ਤੇ ਕਰ ਲੈਣਗੇ। 9 ਲੱਖ ਰੁਪਏ ਡਿਮਾਂਡ ਹੈ, ਬਾਕੀ ਤੁਸੀਂ ਵਾਧਾ ਘਾਟਾ ਮੌਕੇ ਤੇ ਕਰ ਸਕਦੇ ਹੋ ਜੀ। ਇਹਨਾਂ ਵੀਰਾਂ ਦਾ ਕਹਿਣਾ, NRI ਵੀਰ ਦੀ ਗੱਡੀ ਹੈ, 15 ਮਾਡਲ ਹੈ। ਨੰਬਰ ਨੋਟ ਕਰ ਲਓ 9988694685। ਇਸ ਨੰਬਰ ਤੇ ਫੋਨ ਕਰਕੇ ਸਕਾਰਪੀਓ ਗੱਡੀ ਤੁਸੀਂ ਖਰੀਦ ਸਕਦੇ ਹੋ। 75 ਵਿੱਘੇ ਜ਼ਮੀਨ ਵਿਕਾਊ ਹੈ ਜੀ, 3 ਮੋਟਰਾਂ ਨੇ, ਮਿੱਠਾ ਪਾਣੀ, ਰੇਟ 4.5 ਲੱਖ ਰੁਪਏ ਡਿਮਾਂਡ ਹੈ, ਏਰੀਆ ਡੂੰਗਰਗੜ੍ਹ ਰਾਜਸਥਾਨ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ ਜੀ, ਏਰੀਆ ਵਗੈਰਾ ਚੰਗੀ ਤਰ੍ਹਾਂ ਪੁੱਛ ਸਕਦੇ ਹੋ ਤੁਸੀਂ। ਡੂੰਗਰਗੜ੍ਹ ਰਾਜਸਥਾਨ ਦੇ ਵਿੱਚ ਜ਼ਮੀਨ ਹੈ ਜੀ, 75 ਵਿੱਘੇ ਜ਼ਮੀਨ ਹੈ, 3 ਮੋਟਰਾਂ ਨੇ, ਮਿੱਠਾ ਪਾਣੀ ਹੈ, 4.5 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਖਰੀਦਣ ਦੇ ਲਈ। ਮਾਲਕ ਵੀਰ ਦਾ ਨੰਬਰ ਹੈ ਜੀ 9571114299। ਇਸ ਨੰਬਰ ਤੇ ਫੋਨ ਕਰਕੇ 75 ਵਿੱਘੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਕਿਹੜੇ ਪਿੰਡ, ਕਿਹੜੇ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ ਇਸ ਟਾਈਮ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜੇਕਰ ਤੁਸੀਂ 40,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਨਗੇ, ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਅਸੀਂ ਅਨਾਉਂਸ ਕਰਾਂਗੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।